ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਅੱਜ ਤੁਹਾਡੇ ਵਾਸਤੇ ਜੀ ਦੋ ਟਰੈਕਟਰ ਲੈ ਕੇ ਆਏ ਹਾਂ। ਇੱਕ ਹੈਗਾ ਜੀ 911 1996 modal, ਬਹੁਤ ਹੀ ਸਾਫ ਸੁਥਰਾ ਤੇ ਸਾਰਾ ਟਰੈਕਟਰ ਰੀਜਨਲ ਆ, ਪਹਿਲੇ ਨਾਂ ਹੀ ਰਾਮਪੁਰਾ ਫੂਲ ਏਰੀਏ ਦੇ ਵਿੱਚ ਟਰੈਕਟਰ ਖੜਾ। ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ, ਕਿਤੋਂ ਟੁੱਟ ਭੱਜ ਨਹੀਂ ਹੋਈ, ਭੂਰਾ ਟਰੈਕਟਰ ਦੀ ਆਵਾਜ਼ ਨਹੀਂ, ਨਵੀਂ ਬੈਟਰੀ ਆ, ਸਰਵਿਸ ਸੁਰਵਿਸ ਟਰੈਕਟਰ ਦੀ ਹੋਈ ਆ। ਰੇਟ ਬਾਈ ਨੇ ਮੰਗਿਆ 1,90,000 ਰੁਪਈਆ, ਇਹਦੇ ਵਿੱਚੋਂ ਮੌਕੇ ਤੇ ਤੁਹਾਡਾ ਮਾਨਤਾਨ ਹੋ ਜੂ। 96 ਮਾਡਲ ਆ ਜੀ, ਨੰਬਰ ਬਾਈ ਦਾ ਸਕਰੀਨ ਉੱਪਰ ਚੱਲ ਰਿਹਾ ਤੇ ਰੇਟ ਬਾਈ ਨੇ ਬਿਲਕੁਲ ਹੀ ਜਾਇਜ਼ ਮੰਗਿਆ। ਵਾਹ ਕੇ ਚਲਾ ਕੇ ਤੁਸੀਂ ਤਸੱਲੀ ਕਰਕੇ ਟਰੈਕਟਰ ਖਰੀਦ ਸਕਦੇ ਹੋ। ਘਰ ਦੀ ਵਾਹੀ ਤੇ ਚੱਲਿਆ ਹੋਇਆ ਟਰੈਕਟਰ ਆ, ਕਿਸੇ ਵਪਾਰੀ ਭਰਾ ਕੋਲ ਨਹੀਂ, ਜ਼ਿਮੀਂਦਾਰ ਭਰਾ ਕੋਲ ਟਰੈਕਟਰ ਖੜਾ। ਰੇਟ ਦਾ ਤੁਹਾਡਾ ਮੌਕੇ ਤੇ ਮਾਨਤਾਨ ਹੋ ਜੂ। ਟਾਇਰ ਬਿਲਕੁਲ ਨਵਿਆਂ ਵਰਗੇ, 90-95 ਪੈਸੇ ਬਾਈ ਜੀ ਟਾਇਰ ਪਏ ਨੇ। ਇੰਨੇ ਰੇਟ ਵਿੱਚ ਤੁਹਾਨੂੰ 911 ਟਰੈਕਟਰ ਬਾਈ ਜੀ ਮਿਲ ਰਿਹਾ। ਡਬਲ ਕਲੱਚ ਹੁੰਦਾ ਟਰੈਕਟਰ, ਇਹ ਬਹੁਤ ਸਾਫ਼ ਸੁਥਰਾ। ਤੇ ਜੇ ਕਿਸੇ ਵੀ ਵੀਰ ਨੇ 911 ਟਰੈਕਟਰ ਖਰੀਦਣਾ ਤਾਂ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ 7907714000 ਪੂਰਾ ਬਾਈ ਦਾ, 14000 ਪੂਰਾ ਬਾਈ ਦਾ ਨੰਬਰ ਆ। ਇਹ ਨੰਬਰ ਤੇ ਤੁਸੀਂ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ। ਬਾਕੀ ਗੱਲ ਕਰਦੇ ਹਾਂ ਆਪਾਂ ਅਗਲੇ ਟਰੈਕਟਰ ਦੀ। ਜੇ ਕਿਸੇ ਵੀ ਵੀਰ ਨੇ ਆਪਾਂ ਤੋਂ ਫ੍ਰੀ ਦੇ ਵਿੱਚ ਐਡ ਕਰਾਉਣੀ ਆ ਤਾਂ ਆਪਣੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਆਪਣਾ ਨੰਬਰ ਹੈਗਾ 77550 ਤੇ 80206। ਤੇ ਆਪਾਂ ਗੱਲ ਕਰਾਂਗੇ 855 ਟਰੈਕਟਰ ਦੀ। ਇਹ ਵੀ 1994 modal ਆ ਜੀ, 855 6 chiri ਕਰਾਇਆ ਹੋਇਆ, ਡਬਲ ਕਲੱਚ, ਬਹੁਤ ਹੀ ਸਾਫ ਸੁਥਰਾ, 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਰੇਟ ਹੈਗਾ 1,85,000 ਰੁਪਈਆ, ਇਹਦੇ ਵਿੱਚੋਂ ਮੌਕੇ ਤੇ ਤੁਹਾਡਾ ਮਾਨਤਾਨ ਹੋ ਜੂ। ਪੰਜਾਬ ਨੰਬਰ ਆ ਟਰੈਕਟਰ ਦੋਨੇ। ਤੇ ਜੇ ਕਿਸੇ ਵੀ ਵੀਰ ਨੇ ਇਹ 855 ਵਾਲੀ ਟਰੈਕਟਰ ਖਰੀਦਣਾ, ਬਾਈ ਵੱਲੋਂ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਬਾਕੀ ਤੁਸੀਂ ਵਾਹ ਕੇ ਚਲਾ ਕੇ ਟਰੈਕਟਰ ਖਰੀਦ ਸਕਦੇ ਹੋ। ਕਿਤੋਂ ਟਰੈਕਟਰ ਦੀ ਕੋਈ ਟੁੱਟ ਭੱਜ ਨਹੀਂ, ਕਿਤੋਂ ਭੋਰਾ ਹਵਾ ਸਮਾਨ ਜਿੰਨੀ ਆਵਾਜ਼ ਨਹੀਂ ਤੇ ਨਾ ਹੀ ਕਿਤੋਂ ਲੀਕ ਆ। ਸਾਰਾ ਟਰੈਕਟਰ ਬਹੁਤ ਹੀ ਸਾਫ ਸੁਥਰਾ, ਸ਼ੋਅ ਦਾ ਤੇ ਇੰਜਣ ਦਾ ਪੂਰਾ ਵਧੀਆ ਪਿਆ, ਘਰ ਦੀ ਵਾਹੀ ਤੇ ਚੱਲਿਆ ਹੋਇਆ ਟਰੈਕਟਰ ਆ। ਬਾਕੀ ਜਿਹੜਾ ਰੇਟ ਆ ਇਹਦੇ ਵਿੱਚ ਤੁਹਾਡਾ ਮੌਕੇ ਤੇ ਮਾਨਤਾਨ ਹੋ ਜਾਊਗਾ, ਬਾਈ ਵੱਲੋਂ ਫੁੱਲ ਗਾਰੰਟੀ। ਜੇ ਕਿਸੇ ਵੀ ਵੀਰ ਨੇ ਟਰੈਕਟਰ ਖਰੀਦਣਾ ਤਾਂ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਤੇ ਬਾਈ ਨਾਲ ਟਰੈਕਟਰ ਖਰੀਦ ਸਕਦੇ ਹੋ। ਰੇਟ ਦੀ ਜਾਣਕਾਰੀ ਬਾਈ ਤੋਂ ਫੋਨ ਤੇ। ਕਿਸੇ ਵੀ ਵੀਰ ਨੇ ਦੂਰੋਂ ਆਉਣਾ, ਡਾਕੂਮੈਂਟਾਂ ਦੀ, ਪੇਪਰਾਂ ਦੀ, ਦੋਨਾਂ ਟਰੈਕਟਰਾਂ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਪੇਪਰਾਂ ਤੇ ਕੋਈ ਫਾਲਟ ਹੋਇਆ ਉਹ ਵੀ ਪੂਰੀ ਜ਼ਿੰਮੇਵਾਰੀ ਆ, ਟਰੈਕਟਰਾਂ ਦੀ ਪੂਰੀ ਜ਼ਿੰਮੇਵਾਰੀ ਹੋਊ ਬਾਈ ਜੀ। ਬਾਕੀ ਟਰੈਕਟਰ ਤੁਸੀਂ ਆਪਦੀ ਪੂਰੀ ਤਸੱਲੀ ਕਰਕੇ ਚਲਾ ਕੇ ਵਾਹ ਕੇ ਆਪਦੀ ਤਸੱਲੀ ਕਰਕੇ ਟਰੈਕਟਰ ਖਰੀਦ ਸਕਦੇ ਹੋ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਜੇ ਕਿਸੇ ਨੇ ਐਡ ਕਰਾਉਣੀ ਆ ਤਾਂ ਤੁਸੀਂ ਦਿੱਤੇ ਹੋਏ ਨੰਬਰ ਤੇ ਆਪਣੇ 4-5 ਫੋਟੋਆਂ ਭੇਜ।